ਅੱਜ ਤਰੀਕ ਹੈ 13 ਜੂਨ 2025। ਆਪਾਂ ਲੇਹ ਲੱਦਾਖ ਦੇ ਟ੍ਰਿਪ ਤੇ ਆਏ ਹੋਏ ਆ, 7 ਜੂਨ ਦੇ ਨਿਕਲੇ ਹੋਏ ਆ ਤੇ ਗੱਡੀ ਖਰਾਬ ਹੋਣ ਕਰਕੇ ਫਿਰ ਅਸੀਂ ਪੈਂਗੋਂਗ ਨਹੀਂ ਗਏ, ਲੇਹ ਰੁਕ ਗਏ ਸੀਗੇ। ਬਾਕੀ ਅਸੀਂ ਸਾਰਾ ਕਵਰ ਕਰ ਲਿਆ, ਤੁਸੀਂ YouTube ਤੇ ਪੁਰਾਣੀਆਂ ਵੀਡੀਓਜ਼ ਚੈੱਕ ਕਰਕੇ ਦੇਖ ਸਕਦੇ ਹੋ। ਅੱਜ ਹੁਣ ਅਸੀਂ ਹੋਮ ਸਟੇ ਚੋਂ ਚੈੱਕ ਆਊਟ ਕਰਤਾ ਤੇ ਸਮਾਨ ਬੰਨ੍ਹ ਲਿਆ ਗੱਡੀ ਦੇ ਵਿੱਚ। ਪਹਿਲਾਂ ਪਲਾਨ ਸੀਗਾ ਸਰਚੂ ਥਰੂ ਹੁੰਦੇ ਹੋਏ ਜਾਣ ਦਾ, ਵੀ ਮਨਾਲੀ ਹੁੰਦੇ ਹੋਏ ਜਾਣ ਦਾ ਪਿੰਡ ਨੂੰ। ਗੱਲ ਇਹ ਹੈ ਵੀ ਸਰਚੂ ਤੱਕ ਪਹੁੰਚਦੇ ਰਾਤ ਹੋ ਜਾਣੀ ਹੈ, ਰੁਕ ਜਾਵਾਂਗੇ, ਕੋਈ ਗੱਲ ਨਹੀਂ। ਸਰਚੂ ਤੋਂ ਅੱਗੇ ਜਦੋਂ ਮਨਾਲੀ ਐਂਟਰ ਹੋਣਾ, ਸ਼ਾਮ ਦੇ 5-6 ਵੱਜ ਜਾਣੇ ਆ ਤੇ 5-6 ਵਜੇ ਉਹ ਜਿਹੜਾ ਮਨਾਲੀ ਵਾਲਾ, ਜਿਹੜਾ ਰੋਹਤਾਂਗ ਵਾਲਾ ਤੇ ਸਲਾਂਗ ਵੈਲੀ ਵਾਲਾ ਟ੍ਰੈਫਿਕ ਹੈ, ਉਹ ਬਹੁਤ ਦੁਖੀ ਕਰਦਾ। ਫਿਰ ਰਾਤ ਉੱਥੇ ਹੀ ਰੁਕਣੀ ਪੈ ਜਾਣੀ ਸਾਨੂੰ ਮਨਾਲੀ ਦੇ ਉਹ ਪਹਿਲਾਂ ਹੀ ਮੈਨੂੰ ਲੱਗਦਾ ਸਲਾਂਗ। ਤਾਂ ਅਗਲੇ ਦਿਨ ਫਿਰ 3 ਦਿਨ ਲੱਗ ਜਾਣੇ ਸਾਨੂੰ ਪਿੰਡ ਪਹੁੰਚਣ ਨੂੰ। ਇਹ ਤੋਂ ਬੈਟਰ ਆ ਵੀ ਮਨਾਲੀ ਤੋਂ ਆਪਣਾ ਲੇਹ ਤੋਂ ਕਸ਼ਮੀਰ ਵਾਲਾ ਹਾਈਵੇ ਬਹੁਤ ਵਧੀਆ, 10 ਤੋਂ 11 ਘੰਟਿਆਂ ਦਾ ਰਾਹ ਸ਼੍ਰੀਨਗਰ ਦਾ। ਵੀ ਅਸੀਂ ਸ਼੍ਰੀਨਗਰ ਲਾ ਦਿੰਦੇ ਹਾਂ ਗੱਡੀ ਅੱਜ ਤੇ ਅੱਜ ਸ਼੍ਰੀਨਗਰ ਰੁਕਾਂਗੇ ਤੇ ਕੱਲ੍ਹ ਨੂੰ ਸਵੇਰੇ ਸ਼੍ਰੀਨਗਰ ਤੋਂ ਚੱਲ ਕੇ ਪਿੰਡ, ਕੱਲ੍ਹ ਨੂੰ ਰਾਤ ਤੱਕ ਪਿੰਡ ਪਹੁੰਚ ਜਾਵਾਂਗੇ। ਮੇਰੇ ਨਾਲ ਆ ਸੰਦੀਪ, ਅਕਾਲਗੜ੍ਹ ਦਾ ਮੁੰਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ।
ਅੱਜ ਜਿੱਥੇ ਆਪਾਂ ਖੜੇ ਆ, ਇਹਦੀ ਹਾਈਟ ਆ 11,000 ਫੁੱਟ ਲੇਹ ਦੀ, ਮਤਲਬ ਟੈਂਪਰੇਚਰ ਹੈ 12 ਡਿਗਰੀ। ਠੰਡ ਕੋਈ ਬਹੁਤੀ ਹੈ ਨਹੀਂ ਗੀ ਇੱਥੇ, ਬਹੁਤ ਸੋਹਣਾ ਵੈਦਰ ਹੈ। ਦਿਨੇ ਤਾਂ ਧੁੱਪ ਲੱਗ ਜਾਂਦੀ ਹੈ, ਟੀ-ਸ਼ਰਟਾਂ 'ਚ ਹੋ ਜਾਂਦੇ ਆ ਸਾਰੇ, ਸਵੇਰ ਸ਼ਾਮ ਹਲਕੀ ਜਿਹੀ ਜੈਕਟ ਪੈ ਜਾਂਦੀ ਹੈ ਤੇ ਆਕਸੀਜਨ ਦੀ ਵੀ ਕੋਈ ਏਡੀ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਸਾਨੂੰ ਤਾਂ ਇੰਨੇ ਦਿਨ ਹੋ ਗਏ। ਜੇ ਮੰਨ ਲਓ ਤੁਸੀਂ ਲੇਹ ਆਉਂਦੇ ਹੋ ਜਾਂ ਆਉਣਾ ਤੁਸੀਂ ਲੱਦਾਖ ਘੁੰਮਣ ਦਾ ਪਲਾਨ ਹੈ ਤੁਹਾਡਾ, ਤੁਸੀਂ ਜਹਾਜ਼ ਤੇ ਆਉਂਦੇ ਹੋ, ਤਾਂ ਤੁਸੀਂ ਜਹਾਜ਼ ਤੇ ਏਅਰਪੋਰਟ ਤੱਕ ਲੇਹ ਤੱਕ ਆ ਸਕਦੇ ਹੋ ਤੇ ਲੇਹ ਫਿਰ ਤੁਸੀਂ ਰੁਕ ਜਾਓ, ਲੇਹ 2 ਦਿਨ ਰਹੋ, ਰਿਲੈਕਸ ਕਰੋ, ਜ਼ਿਆਦਾ ਭੱਜ ਨੱਠ ਨਾ ਕਰੋ, 2 ਦਿਨ ਰਹੋ, ਪਾਣੀ ਪੀਓ ਦੱਬ ਕੇ, ORS ਪਾ ਕੇ ਪਾਣੀ ਪੀਓ ਤੇ ਡਾਇਆਮੌਕਸ ਟੈਬਲੇਟ ਲੈ ਲਓ ਸਵੇਰੇ ਸ਼ਾਮ, ਸਵੇਰੇ ਸ਼ਾਮ ਉਹਨੂੰ ਡਾਇਆਮੌਕਸ ਟੈਬਲੇਟ ਨੂੰ ਤੁਸੀਂ ਯੂਜ਼ ਕਰੋ, ਖਾਓਗੇ ਤਾਂ ਉਹ ਮਤਲਬ ਥੋੜ੍ਹੀ ਹੈਲਪ ਕਰਦੀ ਆ। ਤੇ ਕਪੂਰ ਦੀਆਂ ਟਿੱਕੀਆਂ ਰੱਖੋ। ਮਤਲਬ 2 ਦਿਨ ਦੇ ਵਿੱਚ ਤੁਹਾਡੀ ਬਾਡੀ ਅਕਲਾਈਮੇਟਾਈਜੇਸ਼ਨ ਕਰ ਲੂਗੀ। ਉਦੋਂ ਬਾਅਦ ਤੁਸੀਂ ਲੱਦਾਖ ਕਿਤੇ ਵੀ ਘੁੰਮਣ ਜਾ ਸਕਦੇ ਹੋ। ਥੋੜ੍ਹੀ ਬਹੁਤ ਪ੍ਰੋਬਲਮ ਤਾਂ ਹੁੰਦੀ ਹੋਈ ਆ, ਜਿੱਦਾਂ 17-18 ਹਜ਼ਾਰ ਫੁੱਟ ਤੇ ਜਾਓਗੇ, ਥੋੜ੍ਹੀ ਬਹੁਤ ਆਕਸੀਜਨ ਦੀ ਦਿੱਕਤ ਤਾਂ ਆਊਗੀ ਵੀ, ਉਹ ਤਾਂ ਸਾਨੂੰ ਵੀ ਆਈ ਆ, ਬਟ ਇੰਨੀ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ। ਠੀਕ ਹੈ ਜੀ, ਤੇ ਹੁਣ ਆਪਾਂ ਤੁਰੀਏ ਤੇ ਰਾਹ ਦੇ ਵਿੱਚ ਜਿਹੜਾ ਕੋਈ ਵਧੀਆ ਜਗ੍ਹਾਵਾਂ ਆਉਣਗੀਆਂ, ਤੁਹਾਨੂੰ ਉਹਦੇ ਦਿਖਾਉਂਦੇ ਜਾਵਾਂਗੇ ਤੁਹਾਨੂੰ ਉਹ ਸਾਰੇ ਵਿਊ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਮਿਲਦੇ ਹਾਂ ਜੀ ਜਲਦੀ।